ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਨੇ ਅੰਮ੍ਰਿਤਪਾਲ ਸਿੰਘ ਤੇ ਲਗਾਏ ਨੇ ਬੜੇ ਵੱਡੇ ਆਰੋਪ ਤੇ ਪੁੱਛੇ ਨੇ ਬੜੇ ਹੀ ਜ਼ਿਆਦਾ ਚੌਂਕਾਉਣ ਵਾਲੇ ਸਵਾਲ। ਕਿਹਾ ਕਿ ਪਹਿਲਾਂ ਇਹ ਆਪ ਕਹਿੰਦਾ ਹੁੰਦਾ ਸੀਗਾ ਅੰਮ੍ਰਿਤਪਾਲ ਕਿ ਸੰਵਿਧਾਨ ਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਹੈ, ਮੈਨੂੰ ਕਿਸੇ ਪਾਗਲ ਕੁੱਤੇ ਨੇ ਨਹੀਂ ਵੱਢਿਆ, ਤੇ ਹੁਣ ਆਪ ਹੀ ਇਹ ਇਲੈਕਸ਼ਨ ਵਿੱਚ ਖੜਾ ਹੋਣ ਜਾ ਰਿਹਾ ਹੈ, ਕੀ ਹੁਣ ਇਹਨੂੰ ਕੁੱਤੇ ਨੇ ਵੱਢ ਲਿਆ ਆ? ਨਾਲ ਹੀ ਇਹ ਵੀ ਗੱਲਾਂ ਆਖੀਆਂ ਕਿ ਅੰਮ੍ਰਿਤਪਾਲ ਦੇ ਜਿੰਨੇ ਵੀ ਸਿੱਖ ਨੇ, ਯਾਨੀ ਕਿ ਉਸ ਦੇ ਜਿੰਨੇ ਵੀ ਨਾਲ ਦੇ ਹੁੰਦੇ ਨੇ, ਉਹ ਹਮੇਸ਼ਾ ਗਲਤ ਕੰਮ ਕਰਦੇ ਨੇ, ਗਾਲਾਂ ਕੱਢਦੇ ਨੇ। ਅੰਮ੍ਰਿਤਪਾਲ ਅੱਗੇ ਸੋਸ਼ਲ ਮੀਡੀਆ ਤੇ ਜਾਂ ਫਿਰ ਕਿਤੇ ਵੀ ਕੋਈ ਸਵਾਲ ਚੁੱਕਣ ਵਾਲਾ ਜੇਕਰ ਸਾਹਮਣੇ ਆਉਂਦਾ ਆ ਤੇ ਉਸ ਨੂੰ ਤੇ ਉਹਦੇ ਪਰਿਵਾਰ ਦੀਆਂ ਧੀਆਂ, ਭੈਣਾਂ, ਮਾਵਾਂ ਨੂੰ ਬੁਰਾ ਚੰਗਾ ਮਾੜਾ ਬੋਲਦੇ ਨੇ ਤੇ ਉਹਨਾਂ ਬਾਰੇ ਬਹੁਤ ਚੀਜ਼ਾਂ ਗਲਤ ਫੈਲਾਉਂਦੇ ਨੇ। ਕੀ ਲੱਗਦਾ ਹੈ ਕਿ ਇਹੋ ਜਿਹਾ ਇਨਸਾਨ ਸਹੀ ਹੋ ਸਕਦਾ ਹੈ? ਸਾਡੇ ਗੁਰੂਆਂ ਨੇ ਹਮੇਸ਼ਾ ਸਾਨੂੰ ਇੱਜ਼ਤ ਕਰਨੀ ਸਿਖਾਈ ਹੈ ਤੇ ਇਹੋ ਜਿਹੀ ਇੱਜ਼ਤ ਜੋ ਅੰਮ੍ਰਿਤਪਾਲ ਕਰ ਰਿਹਾ ਹੈ, ਇਹ ਸਹੀ ਹੈ ਜਾਂ ਨਹੀਂ? ਨੋਮੀਨੇਸ਼ਨ ਵੇਲੇ ਦੀ ਗੱਲ ਕੀਤੀ, ਆਖਿਆ ਕਿ ਵਕੀਲ ਨੇ ਅੰਮ੍ਰਿਤਪਾਲ ਦੇ ਨੋਮੀਨੇਸ਼ਨ 'ਚ 13 ਗਲਤੀਆਂ ਕਰ ਦਿੱਤੀਆਂ, ਪਰ ਉਸ ਵੇਲੇ ਡੀਸੀ ਨੇ ਆਖਿਆ ਕਿ ਅੰਮ੍ਰਿਤਪਾਲ ਦੇ ਨੋਮੀਨੇਸ਼ਨ ਨੂੰ ਕੈਂਸਲ ਬਿਲਕੁਲ